ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਦੇਖੋ ਬਾਈ ਜੀ ਉਹਨਾਂ ਕੋਲ ਆ ਚੁੱਕੇ ਆ, ਨਾਲ ਤੁਹਾਨੂੰ ਬਾਈ ਨੇ ਸੋਹਣੇ ਪਤਾ ਹੀ ਹੋਣਾ ਜੀ ਕਿ ਨੋਕ ਸਿੰਘ ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ। ਦੇਖੋ ਅੱਜ ਵੀ ਇਹਨਾਂ ਕੋਲ ਪੰਜ ਛੇ ਲੱਖ ਰੁਪਏ ਝੋਟੀਆਂ ਸੇਲ ਆ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਗੁਰਲਾਲ ਸਿੰਘ ਜੀ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਜੀ।
ਸਭ ਠੀਕ ਠਾਕ।
ਵਧੀਆ ਠੀਕ।
ਵਧੀਆ। ਚਾਦਰਾਂ ਚੁਦਰਾਂ ਪਾਇਆ
ਹੇ ਜੱਟਾਂ ਵਾਲਾ ਮਹਿਲ ਕਦੀ ਫੈਸ਼ਨ ਮਾਰ ਗਈ।
ਅੱਗੇ ਬੜੀ ਚੜਾਈ ਤੁਹਾਡੀ।
ਜੱਟ ਮਲਚਾਦਰੇ ਤੇ ਪਛਾਣੇ ਜਾਂਦੇ ਆ ਤੇ ਹਾਂ ਪੁਰਾਣੇ।
ਹਾਂ ਸਹੀ ਗੱਲ ਹੈ, ਇਹ ਪੁਰਾਣੇ ਆ ਨਾ, ਪੁਰਾਣੇ।
ਹੁਣ ਤੇ ਚਾਦਰਾ ਬੰਨ੍ਹਦਾ ਹੀ ਕੋਈ ਕੋਈ ਆ, ਤੇ ਜਿਹੜੀ ਚਾਦਰੇ ਦੇ ਨਾਲ ਆਂਦੇ ਹੁੰਦੇ ਆ ਦੂਰੋਂ ਵੱਖਰੀ ਟੌਰ ਆ ਤੇ ਆ ਗੱਲਬਾਤ ਹੀ ਸ਼ੁਰੂ ਤੋਂ ਹੀ ਨਹੀਂ ਸਾਰੇ ਫੈਸ਼ਨ ਵਰਤੇ ਆ, ਪੈਂਟ ਕੋਟ ਮਤਲਬ ਸਾਰੇ ਫੈਸ਼ਨ ਵਰਤੇ ਆ ਤੇ ਆ ਬੁੱਢੇ ਬਣ ਜਾਂਦੇ, ਮੁੰਡੇ ਵੀ ਬਣ ਜਾਂਦੇ ਆ।
ਹਾਂ ਟੋਰੀ ਵੱਖਰਾ ਇਹ ਨਾ ਗੱਲ ਸਹੀ। ਸ਼ੁਰੂ ਤੋਂ ਚਾਦਰ ਹੀ ਬੰਦ ਜੀ, ਫਿਰ ਪੈਂਟ ਕੋਟ ਵੀ ਪਾਈਏ ਕਿਸੇ ਦਿਨ ਆਪਾਂ।
ਤੇ ਦੂਜੀ ਆਪਾਂ ਵੀੜੀ ਤੇ ਪੈਂਟ ਕੋਟ ਪਾ ਲਾਂਗੇ, ਇੱਧਰ ਦਾ ਬੱਦਲ ਜਾ ਮਹਾਰਾਜ ਕਰਤਾ ਤੇ ਪੈਂਟ ਕੋਟ ਟਾਈ ਟੂਈ ਲਾ ਲਾਂਗੇ।
ਪੈਂਟ ਕੋਟ
ਨਹੀਂ ਸਰਦੀ ਸਰਦੀ ਦੇ ਪਾਵਾਂ, ਸਰਦੀ ਨੂੰ ਰੁਕ ਜੀ।
ਆ ਨਹੀਂ ਸਾਰੇ ਫੈਸ਼ਨ ਵਰਤ ਲਈਦੇ ਆ ਤੇ ਜੋ ਹਾਂ ਇਹ ਤੇ ਇੱਕ ਚੀਜ਼ ਆ ਤੇ ਆਂਦੇ ਹੁੰਦੇ ਆ।
ਆਹ ਆਹ ਵੱਖਰਾ ਅੰਦਾਜ਼ ਹੀ ਹੈ ਨਾ।
ਗਰਮੀ ਖੁੱਲਾ ਡੁੱਲਾ।
ਚਲੋ ਚਲੋ ਹੋਰ ਸੁਣਾਓ।
ਹਾਂ ਜੱਟ ਪਛਾਣੇ ਚਾਦਰੇ ਤੇ ਜਾਂਦੇ ਆ ਤੇ
ਸਹੀ ਗੱਲ ਹੈ। ਚਲੋ ਆ ਫਿਰ ਮਾਲ ਵੇਖ ਰਿਹਾ ਜੀ, ਮੈਨੂੰ ਦੱਸੋ।
ਮੈਂ ਨਾ ਮੁੱਲ ਆਪਾਂ ਵੇਚਣ ਵਾਲਾ ਹੀ ਕਰਨਾ ਐਰਕਾਂ ਦੇ, ਹਾਂ ਖਿਲਾਰਨ ਵਾਲਾ ਨਹੀਂ ਵੇਚਣ ਵਾਲਾ ਕਰਨਾ।
ਅੱਛਾ ਠੀਕ ਹੈ, ਠੀਕ ਆ।
ਯਾਨੀ ਕਿ ਇਹਨਾਂ ਮੈਂ ਚੰਗੇ ਪਹੂ ਤੇ ਹੁਣ ਪੈਸੇ ਤੇ ਲੱਗ ਹੀ ਆਉਂਦਾ ਵਾ, ਤੇ ਪਰ ਆਪਾਂ ਵੇਚਣ ਵਾਲੀ ਗੱਲ ਹੀ ਕਰਨੀ ਆ।
ਉਹ ਉਹ ਲੱਗਦੇ ਜੀ, ਬਸ ਠੀਕ ਆ, ਠੀਕ ਕਰੀ ਸ਼ੁਰੂ।
ਹਾਂਜੀ ਹਾਂ ਕਰੀਏ ਕਰੀਏ।
ਆ ਜਾਓ ਫਿਰ ਇੱਧਰੋਂ। ਹਾਂਜੀ ਫਿਰ
ਇਹ ਸੰਦੀਪ ਸਿੰਘ ਕੋਈ ਪੰਜ ਲੈ ਜੇ, ਸੱਤ ਲੈ ਜੇ, ਇੰਨੇ ਕੁ ਦਿਨ ਖੜਦੀ ਆ ਤੇ ਪਿਓਰ ਦੂਜੇ ਸੂਏ ਸੁੰਦੀ ਆ।
ਹਾਂਜੀ ਹਾਂਜੀ ਠੀਕ ਆ।
ਇੱਥੋਂ ਆਪਾਂ ਸਗਿਆ ਸੋਦਰਿਆਂ ਚ ਲਈ ਝੋਟੀਏ।
ਦੂਜਾ ਸੂਆ ਅ ਗੱਭਣ ਟਾਈਮ ਲੈ ਜਾਓ ਨਾ ਪੰਜ ਚਾਰ ਦਿਨ।
ਹਾਂ ਗੱਭਣ ਆ ਜੀ, ਪੰਜ ਚਾਰ ਦਿਨ ਖੜਦੀ ਆ,
ਹਾਂਜੀ ਤੇ ਗੁਰਲਾਲ ਸਿੰਘ ਖੋਲੋ ਫਿਰ। ਲਓ ਜੀ, ਇਹ ਨੀਲੀ ਦੀ ਝੋਟੀ ਆਉਂਦੀ ਹੈ ਨਾ
ਲਓ ਜੀ, ਲਓ ਲਓ।
ਪਰ ਵਜਨ ਵੱਟਾ ਵੇਲਾ ਦੋਵਾਂ ਦੇ ਸੰਦੀਪ ਸਿੰਘ ਬਰਾਬਰ ਆ।
ਜੀ, ਵਜਨ ਪੂਰਾ। ਮੈਂ ਕਹਿਣਾ ਜੀ ਚੰਗੀ ਝੋਟੀ ਆ ਵੇਖੋ।
ਹਾਂ ਪਿਓਰ ਦੂਜੇ ਸੂਏ ਆਪਣੀ ਇੱਥੋਂ ਘਰ ਸਗਿਆ ਚ ਲਈਏ,
ਤੇ ਖੋਲ ਲੰਮੀ ਤੋਰੋ। ਲਓ ਜੀ ਵੇਖੋ ਕਰਾਂ ਦੀ ਬੜੀ ਜ਼ਬਰਦਸਤ ਝੋਟੀ ਆ।
ਭਾਵੇਂ ਝਾੜਿਆ ਇਹਨੂੰ ਤੋਰ ਲਈ ਨੂੰ ਭਾਵੇਂ ਬੇਸ਼ੱਕ ਐ ਤੋਰ ਲੈ ਝਾੜਿਆ।
ਐਂ ਤੋਰ ਲਓ, ਐਂ ਤੋਰ ਲਓ, ਭਾਰੀ ਝੋਟੀ ਪੂਰੀ। ਹਾਂ
ਉਹਨੇ ਬਣੀ ਤੇ ਹੋਣੀ ਬੋਲਿਆ ਜੇ ਪੰਜ ਚਾਰ ਦਿਨ ਫੋਨ ਦਾ ਪਤਾ ਨਹੀਂ, ਪੰਜ ਚਾਰ ਦਿਨ ਲੈ ਇਹਨੂੰ ਸੰਦੀਪ ਸਿੰਘ।
ਲੈ ਜਾਣ ਮੈਂ ਨਾ ਮੈਂ ਬੜੀ ਬਣੂਗੀ ਜੀ।
ਇਹ ਤੇ ਹੋਣੀ ਫੁੱਟਬਾਲ ਵਰਗਾ ਚੱਡਾ ਕੱਢਤਾ ਇਹਨੇ ਹੋਣੀ।
ਹਾਂ ਬਿਲਕੁਲ। ਆ ਜਾ ਕਰੋ, ਆ ਜਾ ਆ ਜਾਓ।
ਇਹ ਪਹਿਲੇ ਸੂਬੇ ਤੇਰਾਂ ਲੀਟਰ ਤੇ ਚੱਲੀ ਆ, ਪਹਿਲੇ ਸੂਬੇ ਤੇਰਾਂ ਲੀਟਰ ਤੇ।
ਪਤਾ ਅੱਛਾ ਪਹਿਲੇ ਸੂਏ, ਬਸ ਠੀਕ ਹੈ ਫਿਰ,
ਇਹ ਆਪਣੇ ਘਰ ਚੋਂ ਹੀ ਆਈ ਝੋਟੀ ਇੱਥੋਂ।
ਠੀਕ ਆ।
ਹਾਂਜੀ
ਆ ਜਾਓ ਆ ਜਾਓ। ਬਸ ਇਹ ਆ ਲੇਵਾ ਰੋਏ ਵੇਖੋ।
ਸੰਦੀਪ ਸਿੰਘ ਬਣੀ ਕਿ ਨਹੀਂ ਆੜਤੀਆਂ ਦੇ ਸਰਾਣੇ ਵਰਗੀ,
ਨਹੀਂ ਆਹੋ ਉਹ ਵੀ ਬਣੀ ਆ।
ਇਹਨੂੰ ਆਂਦੇ ਆੜਤੀ ਦਾ ਸਰਾਣਾ।
ਬਸ ਬਸ ਠੀਕ ਐ ਇਸ ਤਰ੍ਹਾਂ ਸਰਾਣ ਚਾਹੀ ਥਾਪੀ ਵਾਦੀ ਬੋਲੀ ਜੀ
ਆ ਹਾਂ ਹਾਂ ਆ ਉਹ ਦਿਨ ਦੱਸਿਆ ਇਹ ਥਾਪੀ ਵੀ ਆਂਦੇ ਨੇ, ਜੇ ਨਾੜਾ ਤੇ ਕੀ ਵੱਜਣੀ, ਥਾਪੀ ਵੀ ਉਹੀ ਤੇ ਵੱਜਣੀ ਆ, ਜ਼ਿਆਦਾ ਨਹੀਂ ਢਾਈ ਕੁ ਫੁੱਟ ਤੇ ਚੌੜੀ ਆ।
ਹੈਗੀ ਆ ਇਹ, ਉਹ ਤਾਂ ਫਾਇਦਾ ਹੀ ਹੁੰਦੇ ਆ ਥਾਪੀ ਵੱਜਦਾ ਕਿ ਨਹੀਂ, ਮਜ਼ਾ ਬੜਾ ਆਉਂਦਾ
ਉਹ ਨਹੀਂ ਉਹ ਜਿਹਦੇ ਥਾਪੀ ਕੀ ਗੱਲ ਦੂਜੇ ਪਾਸੇ ਨਾ ਖੜੀਏ, ਉਹ ਜਿਹਦੇ ਥਾਪੀ ਕੀ ਮਾਰਨੀ ਆ।
ਹੱਥ ਬਣਾਉਣਾ।
ਬੰਦਾ ਇਨਸਾਨ ਕੋਈ ਵੀ ਹੈ ਰਾਜੀ ਤੇ ਮਤਲਬ ਹੋਰ ਗੱਲਾਂ
ਹਾਂ ਇਹ ਤਾਂ ਗੱਲ ਹੈ, ਮਜ਼ਾ ਆਉਂਦਾ।
ਆ।
ਹਾਂਜੀ
ਉਹ ਇਹੋ ਜਿਹੀ ਤਰ੍ਹਾਂ ਅੱਗੇ ਇਹਦੇ ਇੱਕ ਦਸ ਦੀਆਂ, ਇੱਕ ਵੀਹ ਦੀਆਂ ਲੰਘਦੀਆਂ ਸੀ, ਆਪਾਂ ਮਤਲਬ ਲੱਖ ਚੋਂ ਛੋੜ ਛੱਪਾ ਕਰ ਦਾਂਗੇ।
ਮਜ਼ਾ
ਕਿੰਨਾ?
ਪੰਜ ਹੀ ਢਾ ਦਿੰਦੇ, ਪਚਾਨਵੇਂ
ਪਚਾਨਵੇਂ ਹੋਰ ਹੋ ਜੂ।
ਜਾਨ
ਪਚਾਨਵੇਂ ਚ ਵੀ ਛੋੜ ਛੱਪਾ ਕਰ ਦਾਂਗੇ।
ਇੱਕੋ ਹੀ ਗੱਲ ਨਿਬੇੜਦੀ ਹੁਣੇ ਕੰਮ।
ਥੋੜਾ ਹੀ ਨਿਬੇੜੇ ਹੋਣੇ ਚੋਂ
ਨਹੀਂ, ਮੈਂ ਨਹੀਂ ਕਹਿਣਾ ਗੱਲ, ਆਪੇ ਕਹਿ ਦੋ।
ਇਹ ਚ ਹੋਰ ਆਪਾਂ ਹਜ਼ਾਰ ਖੰਡ ਛੱਡ ਦਾਂਗੇ। ਇਹ ਵੀਡੀਓ ਜਿਹੜੇ ਮਾਲਕ ਤੋਂ ਆਈ ਆ, ਉਹ ਵੀ ਆਂਦਾ ਨਾ ਇਹ ਮਤਲਬ ਕੀਤਾ ਕੀ ਆ। ਸਹੀ ਗੱਲ ਏ।
ਕਮਾਇਆ ਹਾਂ ਬਿਲਕੁਲ,
ਇਹਨੂੰ ਆਪਾਂ ਨੂੰ ਜ਼ਿਆਦਾ ਨਹੀਂਗਾ, ਪੰਦਰਾਂ ਅਠਾਰਾਂ ਦਿਨ ਮਹੀਨਾ ਲਿਆਂਦੀ ਨੂੰ ਹੋ ਗਿਆ ਵਾ,
ਕਮਾਈ ਨਹੀਂ ਰੱਖੀ
ਅੱਜ ਸੰਭਾਲ ਕੀਤੀ ਆ।
ਤੇ ਆਪਾਂ ਨੇ ਚਲੋ ਹੁਣ ਮਾਹੌਲ ਦੇ ਨਾਲ ਚੱਲਣਾ ਪੈਣਾ ਵਾ।
ਬਿਲ ਬਿਲਕੁਲ ਬਿਲਕੁਲ
ਇਹੋ ਜਿਹੀਆਂ ਇੱਕ ਦਸ ਦਿਨ ਲੱਭਦੀ। ਤੇਰਾਂ ਲੀਟਰ ਪਹਿਲੇ ਸੂਏ ਦਿੱਤਾ, ਜੇ ਚੌਦਾਂ ਲੀਟਰ ਦੁੱਧ ਨਾ ਮੱਝ ਦੇਵੇ ਮੱਝ ਵਾਪਸ ਕਰਾ ਲਾਂਗੇ, ਪਰ ਸੇਵਾ ਕਰੇ ਅਗਲਾ।
ਹਾਂਜੀ, ਨਹੀਂ ਕਰ ਕਰ ਦੇਣਾ ਕਰ, ਮੈਂ ਚੰਗੀ ਆ ਦੁੱਧ ਵਾਲੇ ਮੈਂ।
ਸੇਵਾ ਕਰੇ, ਜੇ ਚੌਦਾਂ ਲੀਟਰ ਦੁੱਧ ਨਾ ਦੇਵੇ ਮੱਝ ਵਾਪਸ ਕਰਾ ਲਾਂਗੇ, ਪਰ ਮੂੰਹ ਨਾ ਤਾਂ ਉਹਨੂੰ ਬੱਧਾ ਆਵੇ, ਸੇਵਾ ਕਰੇ।
ਠੀਕ, ਤੁਸੀਂ ਚੁਰਾਨਵੇਂ ਹੀ ਕਹਿੰਦੇ ਆ, ਹਜ਼ਾਰ ਹੀ ਚੁਰਾਨਵੇਂ ਜਾਣ ਦੀ।
ਆ ਚੁਰਾਨਵੇਂ ਦੀ
ਜਾਨ ਦੇ।
ਚਲੋ ਕੋਈ ਗੱਲ ਨਹੀਂ ਵੀਰੇ, ਕੋਈ
ਤਰਾਨਵੇਂ ਤਰਾਨਵੇਂ
ਠੀਕ ਆ,
ਗੱਲ ਨੀ।
ਤਰਾਨਵੇਂ
ਚਲੋ।
ਪਰ ਉਹ ਵੇਖ ਲਾ ਕੋਈ ਮੱਝ ਕਮੀ ਤੇ ਨਹੀਂ ਅੰਨ ਦੇ ਕਰਾਂ, ਮਤਲਬ
ਨਹੀਂ ਨਹੀਂ, ਮੈਂ ਆ ਮੈਂ ਫਿਰ ਕੋਈ ਕੋਈ ਵਾਕੇ ਫੁੱਟਬਾਲ ਫੁੱਟਬਾਲ ਹਾਂ ਵੇ ਆ ਗਏ ਗੇਂਦ ਆ
ਕੈਮਰੇ ਵਾਲਾ ਮਾਰ ਵੀ ਫੁੱਟਬਾਲ ਹੀ ਬਣਿਆ ਫਿਰਦਾ ਤੇ ਫੁੱਟਬਾਲ ਹੀ ਬਣਿਆ ਫਿਰਦਾ ਤੇ ਇਹ ਇਹ ਗੇਂਦ ਆ। ਸੰਦੀਪ ਸਿੰਘ ਤੂੰ ਦੋ ਸਾਹਮਣ ਵਾਲਾ ਇਹੋ ਜਿਹੀ ਇੱਕ ਹੀ ਸਾਂਭ ਲੈ, ਤਰੀਫਾਂ ਦੀ ਬਹੁਤੀਆਂ ਕੀ ਕਰਨੀਆਂ ਇਹਦੀਆਂ।
ਬਿਲਕੁਲ। ਮੈਂ ਨਾ ਮੈਂ ਦੇਖਿਆ ਨਹੀਂ, ਨਹੀਂ ਲੋੜ ਹੀ ਨਹੀਂ ਜੀ, ਸਭ ਸਿਆਣੇ ਆਪਾਂ ਨੂੰ ਪਤਾ।
ਹਾਂ
ਆ ਜਾਓ ਇੱਧਰ ਆ ਜਾਓ। ਇਹ ਵੀ ਕੱਪੜਾ
ਨਹੀਂ, ਇਹ ਆਪਣੀ ਸੂਈ ਆ, ਇਹਨੂੰ ਕੋਈ ਮਤਲਬ ਸੱਤਵਾਂ ਅੱਠਵਾਂ ਦਿਨ ਜਾਂਦਾ ਸੂਈ ਨੂੰ।
ਹਾਂਜੀ। ਅੱਛਾ, ਇਹ ਵੀ ਖੋਲੋ।
ਹਾਂਜੀ, ਇਹਦੇ ਥੱਲੇ ਗਿਆਰਾਂ ਕਿਲੋ ਹੈ ਰੀ ਨਾ ਦੇ। ਹਾਂ ਹਾਂਜੀ,
ਗਿਆਰਾਂ ਕਿਲੋ ਦੁੱਧ ਆ ਜੀ। ਤੇ ਇਹ ਵੀ ਦੇਖੋ ਕਰਾਂ ਦੀ, ਲਓ ਵੇਖੋ ਬੱਚਾ ਮਗਰ ਕੀ ਆ ਗਿਆ ਜੀ, ਕੱਟਾ ਮਗਰ ਆ ਗਿਆ।
ਇਹ ਇਹਨੂੰ ਮਗਰ ਕੱਟਾ
ਤੇ ਵੇਖੋ ਝੋਟੀ ਕਰੀ, ਇਹ ਵੀ ਬਹੁਤ ਸੋਹਣੀ ਝੋਟੀ ਆ। ਦੇਖੋ
ਦੇਖਿਓ,
ਆ ਜਾ ਆ ਜਾ ਆ ਜਾ, ਬੰਦ
ਉਹ ਤੇ ਦੋ ਮਿੰਟ ਖਲੋ ਕੇ ਇਹਨੇ ਵੀਡੀਓ ਚ ਬਣਾਉਣਾ, ਪੰਜ ਮਿੰਟ ਖਲੋ ਕੇ ਲੈ ਪੰਜਾਂ
ਬੰਨੋ ਬੰਨੋ, ਧਿਆਨ ਹੌਲੀ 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 ਹੌਲੀ। ਠੀਕ ਆ, ਆ ਜਾਓ।
ਕੈਮਰੇ ਥੋੜੇ ਡਰ
ਚੁਆ ਚੂ ਬਿਲਕੁਲ ਵਧੀਆ ਹੈ ਨਾ ਬਾਈ ਜੀ, ਚੁਆਈ ਬਿਲਕੁਲ ਐਂਡ।
ਮੈਂ ਨਾ ਇਹਨਾਂ ਦੇ ਫਲੀਆਂ ਵਰਗੇ ਥਣ ਤੇ ਚਵਾਈ ਵੀ ਐ ਪੋਲੀ ਦੇ।
ਅੱਛਾ,
ਬਾਕੀ ਜਿਹੜੇ ਵੀਰ ਨਾਲ ਕੋਈ ਗੱਲਬਾਤ ਹੁੰਦੀ ਹੈ, ਅਗਲਾ ਦੋ ਤਿੰਨ ਡੰਗ ਸੰਦੀਪ ਸਿੰਘ ਚੋਵੇ।
ਚੋਂਦਾ ਚੋਂਦਾ ਬਿਲਕੁਲ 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 ਸਹੀ ਗੱਲ।
ਜੇ ਗਿਆਰਾਂ ਲੀਟਰ ਦੁੱਧ ਨਾ ਹੋਵੇ, ਕਿਲੋ ਘਟ ਜੇ, ਜੋ ਆਪਾਂ ਰੇਟ ਪਾਵਾਂਗੇ ਜੋ ਮਤਲਬ ਉਦੋਂ ਵੀ ਦੋ ਤਿੰਨ ਡਾ ਦਾਂਗੇ ਜੇ ਦੁੱਧ ਗਿਆਰਾਂ ਤੋਂ ਘਟੇ ਦੇ।
ਹੂੰ ਹੂੰ ਬਸ ਠੀਕ ਆ, ਬਿਲ ਬਿਲਕੁਲ ਬਿਲਕੁਲ
ਆਪਣਾ ਇਹ ਜ਼ਬਾਨ ਆ, ਜ਼ਬਾਨ 'ਚ ਹੱਡੀ ਨਹੀਂ ਹੁੰਦੀ, ਪਰ ਇਹ ਜੋ ਮਰਜ਼ੀ ਗੱਲਾਂ ਕਰੀ ਜਾਂਦੀ, ਪਰ ਆਪਾਂ ਦੱਸਣਾ ਉਹ ਜੋ ਹੈਗਾ ਵਾ।
ਜੋ ਬਸ ਹੈ ਗਿਆ, ਬਸ ਬਸ ਬਸ
ਹਾਂਜੀ, ਇਹ ਨਹੀਂ ਆਪਾਂ ਗਿਆਰਾਂ ਦੱਸਾਂਗੇ ਤੇ ਨਿਕਲੂਗਾ ਇਹਦਾ ਨੌ ਕਿਲੋ, ਇਹੋ ਜੀ ਗੱਲ ਨਹੀਂ।
ਆ ਸਹੀ ਬਿਲਕੁਲ ਜੀ।
ਹਾਂਜੀ, ਇਹ ਆਪਾਂ ਮਤਲਬ ਕੋਈ ਇਹਦਾ ਵੀ ਲੱਖ ਚੋਂ ਪੰਜ ਡਾ ਦਿੰਨੇ ਆ,
ਹਾਂਜੀ, ਪਚਾਨਵੇਂ ਦੀ,
ਪਚਾਨਵੇਂ ਦੀ। ਸੰਦੀਪ ਸਿੰਘ ਨੱਬੇ ਦੀ ਜਾਣ ਦੇ,
ਨੱਬੇ ਦੀ, ਚਲੋ ਜਾਣ ਦੋ,
ਨੱਬੇ ਦੀ ਦੇ ਲੈ ਨੱਬੇ।
ਨੱਬੇ ਦੀ ਜਾਣ ਦੇ।
ਨੱਬੇ ਦੀ ਜਾਣ ਦੀ ਬਸ ਜਾਣ ਦੋ, ਚਲੋ
ਆ ਨਹੀਂ ਠੀਕ ਆ ਗੱਲ, ਕੋਈ ਗੱਲ ਹੀ ਨਹੀਂ, ਹੋਰ ਵੀ ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਹੀ ਨਹੀਂ ਜੱਟਾ।
ਹਜ਼ਾਰ ਹੀ ਜਾਣ ਦੀਏ, ਜਾਣ ਦੋ ਹਜ਼ਾਰ ਬਿਲਕੁਲ।
ਪਰ ਅਗਲਾ ਦੋ ਡੰਗ ਚੋਵੇ ਜੀ, ਇਹਨੂੰ ਪਸੰਦ ਹੈ ਦੋ ਪਿਓਰ ਦੂਜੇ ਸੂਏ ਐ ਮਗਰ ਕੱਟਾ ਵਾ, ਚਵਾਈ ਜਿਸ ਤਰ੍ਹਾਂ ਮੋਘਾ ਹੁੰਦਾ ਤੇ ਬਹੁਤੀਆਂ ਤਾਰੀਫਾਂ ਕੀ ਕਰਨੀਆਂ, ਜਿਹਨੇ ਲੈਣੀ ਅਗਲਾ ਆਣ ਕੇ ਚੋਵੇ ਦੋ ਡੰਗ।
ਦੂਜਾ ਸੂਆ ਬਿਲਕੁਲ ਬਸ ਠੀਕ ਆ, ਠੀਕ ਬਸ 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 ਆ ਜਾਓ। ਆਹ ਜੀ,
ਇਹ ਗਾੜੀ ਗੱਭਣ, ਹਾਂਜੀ ਤਿਆਰ ਆ, ਕੋਈ ਪੰਜ ਚਾਰ ਦਿਨ ਕੱਢਦੀ ਸੰਦੀਪ ਸਿੰਘ।
ਅੱਛਾ ਤਿਆਰ ਹੀ ਸਮਝ ਲਓ। ਲਓ ਜੀ, ਇਹ ਵੀ ਦੇਖੋ ਤੇ ਗਲਾਸ ਤੋਰ ਕਰਾਂ ਦੀ
ਇਹਨਾਂ ਦੇ ਸਿੰਘ ਵੇਖ ਜਿਸ ਤਰ੍ਹਾਂ ਐਂ ਦਿੰਦੇ ਕਿਤੇ ਨਾ, ਮਤਲਬ ਰੱਬ ਨੇ ਘੜ ਘੜ ਕੇ ਲਾਏ ਦੋਵਾਂ ਦੇ ਵਿੱਚ ਦੀ ਵੇਲਾ
ਲਓ
ਵਾ ਵਾਕਈ ਘੜ ਘੜ ਲੱਗੇ ਜੀ।
ਰੁਪਈਆ ਨਹੀਂ ਲੰਘਦਾ। ਹਾਂ,
ਇਹ ਵੀ ਲੈ ਬਸ ਤਿਆਰ ਹੀ ਹੈ ਨਾ ਜੀ, ਮਸਾਂ ਹੀ ਮਸਾਂ ਹੀ ਇੰਨਾ ਹੀ ਟਾਈਮ ਲਾਊਗੀ।
ਕੋਈ ਪੰਜ ਸੱਤ ਦਿਨ ਲੈ ਜੂਗੀ, ਪੰਜ ਲੈ ਜੇ, ਛੇ ਲੈ ਜੇ।
ਆ ਜਾਓ।
ਵਾਲ ਇੱਕ ਵੀ ਨਹੀਂ ਇਹਦੇ ਚਿੱਟਾ ਲੱਭਣਾ।
ਹੂੰ, ਜੈਡ ਬਲੈਕ ਹੀ ਆ।
ਇਹਦਾ ਕੋਈ ਜਵ- ਇੱਕ ਮਿੰਟ, ਇਹਦਾ ਸੰਦੀਪ ਸਿੰਘ ਆਪਣਾ ਇਹ ਵਾਅਦਾ ਵਾ, ਜੇ ਕੋਈ ਇਹਦੇ ਸਰੀਰ ਤੋਂ ਇੱਕ ਵਾਲ ਚਿੱਟਾ ਲਾ ਦੇ ਤੇ ਇੱਕ ਵਾਲ ਦਾ ਆਪਾਂ ਇੱਕ ਹਜ਼ਾਰ ਰੁਪਈਆ ਮਤਲਬ ਛੱਡੀ ਜਾਵਾਂਗੇ।
ਹਾਂਜੀ। ਅੱਛਾ,
ਜੇ ਕੋਈ ਦਸ ਵਾਲ ਇਹਦੇ ਸਰੀਰ ਤੋਂ ਕਾਲੇ ਚਿੱਟੇ ਲੱਭਦੇ ਤੇ ਦਸ ਹਜ਼ਾਰ ਰੁਪਈਆ।
ਦਸ ਫਿਰ ਤਾਂ ਫਾਇਦਾ ਲੱਭਣਾ ਹੈ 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 ਹੀ ਨਹੀਂ, ਹੈ ਹੀ ਨਹੀਂ, ਬਿਲਕੁਲ ਵੀ ਹੈ ਨਹੀਂ।
ਸਹੀ ਗੱਲ ਹੈ ਆਪਣੇ ਇਹ ਵੀ ਮਤਲਬ ਕਿਤੇ ਇੱਕ ਵਾਲ ਚਿੱਟਾ ਵਿਖਾ ਦੇ ਇਹਦਾ, ਇੱਕ ਵਾਲ ਚਿੱਟਾ ਲੱਭਦੇ ਤੇ ਇੱਕ ਹਜ਼ਾਰ ਰੁਪਈਆ ਇਹਨੂੰ ਆਂਦੇ ਹੀ ਪਿਓਰ ਮੋਹਰਾ।
ਹਾਂ, ਪਿਓਰ ਮੋਹਰਾ, ਬਸ ਬਸ
ਤੇ ਸਿੰਗ ਤੇ ਵਜਨ ਵੱਟਾ ਦੇ ਦਿਖਣੀ ਡਿਆ ਦੇ।
ਚਲੋ ਦਿਖੀ ਦਿਖੀ ਜਾਂਦਾ। ਹਾਂਜੀ,
ਇਹਦਾ ਵੀ ਆਪਾਂ ਕੀ ਨਾਮ ਆ, ਹਾਂ ਨਾ ਵੀ ਇੱਕੇ ਰਾਈ ਪੌੜੀ ਉਤਰ ਜੀ, ਇਹ ਨੱਬੇ ਹਜ਼ਾਰ ਦੀ ਦੇ ਦਾਂਗੇ।
ਨੱਬੇ ਹਜ਼ਾਰ ਦੀ।
ਉਹਦੇ ਚ ਕੋਈ ਗੱਲ ਨਹੀਂ, ਆਪਾਂ ਹਜ਼ਾਰ ਖੰਡ ਹੋਰ ਵੀ ਕਰ ਦਾਂਗੇ।
ਚਲੋ ਹੋ ਜਾਊਗਾ ਮਾਨ ਤਾਂ ਪੂਰਾ।
ਹਾਂਜੀ, ਕੋਈ ਗੱਲ ਨਹੀਂ। ਐ ਕਹਿੰਦੇ ਤੇ ਸੀ ਯਾਰ ਪੂਰਾ ਪੂਰੀ ਕੰਮ ਦੇ।
ਬਸ ਠੀਕ, ਪੂਰਾ ਪੂਰਾ ਜੀ, ਬਸ ਪੂਰੇ ਪੂਰੇ ਕੰਮ ਹੀ ਕਰਨਾ।
ਹਾਂ, ਪੂਰਾ ਪੂਰੀ ਤੇ ਹਰ ਦੀ ਕਮਾਈ ਦੇ ਹਰਕਾ ਨਾਮ ਹੀ ਕਮਾਵਾਂਗੇ।
ਬਸ ਠੀਕ,
ਹੁਣ ਮਾਹੌਲ ਦੇ ਹਿਸਾਬ ਨਾਲ ਚੱਲਣਾ ਪੈਣਾ ਵੀਰੋ।
ਚੱਲਣਾ ਪੈਂਦਾ ਜੀ, ਚੱਲਣਾ ਪੈਂਦਾ।
ਹਾਂ, ਨਹੀਂ ਤੇ ਇਹੋ ਜਿਹੀਆਂ ਕੁੜੀਆਂ ਡੇਢ ਡੇਢ ਲੱਖ ਦੀਆਂ ਸੰਦੀਪ ਸਾਹਿਬ ਵਿਕਦੀਆਂ ਸੀ, ਸਵਾ ਡੇਢ, ਇੱਕ ਚਾਲੀ।
ਚਲਾ ਸੂਆ ਪਿਆ ਵਾ। ਰੇਟ ਡਾਊਨ, ਰੇਟ ਡਾਊਨ ਹੋਏ, ਹਾਂ ਰੇਟ ਡਾਊਨ ਹੋ ਜਾਂਦਾ ਨਾਲੇ।
ਹਾਂ, ਉਹ ਤੈਨੂੰ ਦੱਸੀ ਗੱਲ, ਪਰ ਇਹ ਹੀਰੇ ਇਹੋ ਜਿਹੇ ਵੇਖ ਕੋਈ ਕਮੀ ਹੈ ਚਵੇਲਾ ਤਿੰਨਾਂ ਮੱਝਾਂ 'ਚ ਹੀ।
ਨਹੀਂ ਨਹੀਂ, ਠੀਕ ਹੈ, ਬਿਲਕੁਲ ਬਿਲਕੁਲ।
ਤੇ ਚੌਥੀ ਗਾੜੀ ਆਪਣੀ ਫੇਰ ਸੋਮਾ ਆ ਗਈ ਸੂਈ।
ਅੱਛਾ
ਇਹ ਸੂਈ, ਇਹਦੇ ਥੱਲੇ ਵੀ ਆਪਣਾ ਸਾਢੇ ਦਸ ਗਿਆਰਾਂ ਕਿਲੋ ਵੀਰ ਜੀ ਪੱਕਾ ਚਵਾਉਣਾ ਤੇ ਆਪਾਂ ਚਵਾਉਣਾ ਤੇ
ਹੈਗਾ। ਲਓ ਲਓ ਜੀ, ਇਹ ਵੀ ਦੇਖ ਲੈ ਵੀ ਗਲਾਸ ਤੋਰ ਕਰਾਂ ਦੇ। ਵੇਖੋ ਥਾਲੇ ਵਾ ਸੋਹਣਾ ਤੇ ਵੇਖੋ ਸੋਹਣੀ ਝੋਟੀ ਆ।
ਬਸ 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 ਬਸ, ਕੈਮਰੇ ਦਾ
ਹੌਲੀ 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 ਹੌਲੀ, ਥੋੜਾ ਘਾਬਰਦੀਆਂ ਕੈਮਰੇ ਤੋਂ। ਆ ਵੇਖੋ,
ਚਵਾਈ ਬਹੁਤ ਵਧੀਆ ਸੰਦੀਪ ਸਿੰਘ ਜੀ।
ਠੀਕ ਆ ਭਾਜੀ, ਠੀਕ ਆ, ਆ ਜਾਓ। ਵੇਖੋ
ਬਸ ਬਸ ਬਸ
ਉਹ ਹੌਲੀ ਹੌਲੀ,
ਹਟ ਵੀ ਹਟ
ਕੋਈ ਗੱਲ ਨਹੀਂ, ਕੋਈ ਨਹੀਂ, ਆ ਜਾ ਆ ਜਾ।
ਵੀ
ਬਸ ਫਿਰ ਲਾਸਟ, ਇਹ ਲਾਸਟ ਪੀਸ ਹੀ ਆ।
ਲਾ ਤਾਂ ਕਰੀ ਆਪਾਂ ਚਾਰ ਹੀ ਪਾਉਣੀਆਂ ਮੱਝਾਂ ਤੇ ਹੋਰ ਵੀ ਹੈਗੀਆਂ, ਪਰ ਚਾਰ ਹੀ ਪਾਉਣੀਆਂ।
ਠੀਕ ਹੈ, ਨਿਬੇੜੀਏ ਕੰਮ ਫਿਰ ਇਹਦਾ ਵੀ।
ਇਹਦਾ ਵੀ ਨਿਬੇੜੀਏ। ਇਹ ਆਪਾਂ ਵੀ ਕੀ ਨਾ ਵਾ ਸੰਦੀਪ ਸਿੰਘ, ਕੋਈ ਆਪਾਂ ਨਾ ਮਤਲਬ ਹਾਂ ਨਾ ਇਹ ਨਾ ਦੇ ਲੈ ਅੱਸੀ ਹਜ਼ਾਰ ਰੁਪਏ,
ਅੱਸੀ ਹਜ਼ਾਰ ਦੇ। ਚਲੋ
ਅੱਸੀ ਤੋਂ ਵੀ ਛੋੜ ਛੱਪਾ ਕਰ ਦਾਂਗੇ ਦੇ। ਦੋ ਡਾ ਦੇ ਤੂੰ, ਦੋ ਡਾ ਦੇ, ਗੱਲ ਹੀ ਕੋਈ ਨਹੀਂ।
ਇੱਕ ਹਜ਼ਾਰ ਜਾਨ ਦੇ, ਅਠੱਤਰ ਹਜ਼ਾਰ ਦੀ।
ਤਿੰਨ ਡਾ ਦੇ ਯਾਰ, ਗੱਲ ਹੀ ਕੋਈ ਨਹੀਂ। ਜੀਤੋਂ ਲਿਆਂਦੀ ਉਹ ਵੀ ਵੇਖੂਗਾ, ਦੋ ਤਿੰਨ ਘਾਟੇ 'ਚ ਦਿੱਤੀ ਹੂ।
ਲੈ ਵੇਲ, ਠੀਕ ਆ, ਜਾਣ ਦੋ।
ਐ ਗਿਆਰਾਂ ਲੀਟਰ ਦੁੱਧ ਨਿਤਾਰ ਕੇ ਆਪਾਂ ਡੱਬੇ ਗਿਆਰਾਂ ਮਰਾ ਦਾਂਗੇ, ਦੋ ਦਿਨ, ਚਾਰ ਦਿਨ, ਭਾਵੇਂ ਅੱਠ ਦਿਨ ਚੋਵੇ ਤੇ ਚੋਣ ਤੋਂ ਕੋਈ ਨਕਾਰੀ ਨਹੀਂ ਸੰਦੀਪ ਸਿੰਘ।
ਬਸ ਠੀਕ, ਸਤੱਤਰ ਹਜ਼ਾਰ ਦੀ ਹੋ ਗਈ ਪੱਕੀ।
ਹਾਂਜੀ, ਆ ਸਤੱਤਰ ਦੀ, ਸਤੱਤਰ ਚ ਤੇ ਛੋੜ ਛੱਪਾ ਹੀ ਹੁਣ।
ਸਤੱਤਰ ਦੀ ਬਸ ਠੀਕ ਆ, ਛੋੜ ਹੀ ਹੋਣੀ ਬਸ।
ਠੀਕ ਨਹੀਂ ਗੱਲ?
ਬਿਲਕੁਲ ਬਿਲਕੁਲ।
ਕੋਈ ਮੇਰਾ ਭੈਣ ਭਰਾ ਐਵੇਂ ਟਾਈਮ ਨਾ ਖਰਾਬ ਕਰੇ, ਕੋਈ ਇਹ ਚੋਂ ਤੇ ਆਂਦੇ ਹੁੰਦੇ ਹੱਥ ਦੋ ਸੌ ਪੰਜ ਸੌ। ਠੀਕ ਨਹੀਂ ਗੱਲ?
ਬਸ ਇੰਨਾ ਹੀ।
ਆਪਾਂ ਰੇਟ ਜਿਹੜੇ ਅੱਗੇ ਜਾਇਜ਼ ਕੀਤੇ ਆ, ਬਾਕੀ ਚੋਣ ਚ ਕੋਈ ਐ ਕੋਈ ਸਾਈ ਬਿਆਨਾ ਪਾਉਂਦਾ ਆਣ ਕੇ ਪਹੂ ਆਪਣਾ ਅਗਲਾ ਆਂਦਾ ਨਿੱਕਾ ਵਾ ਵੱਡਾ ਵਾ, ਸਾਈ ਵਾਪਸ ਹੋ ਜੂਗੀ।
ਹਾਂਜੀ ਹਾਂਜੀ, ਆ ਕੇ ਜੈ ਜੀ ਜੈ ਜੀ। ਹਾਂ,
ਆਪਣੇ ਕਿੱਲੇ ਦੀ ਆਪਣੀ ਚੀਜ਼ ਖਲੋਤੀ ਆ, ਅਗਲੇ ਦੀ ਸਾਈ ਨਹੀਂ ਰੱਖਣੀ, ਭਾਵੇਂ ਅਗਲਾ ਪੰਜਾਹ ਹਜ਼ਾਰ ਕਿਉਂ ਨਾ ਪਾ ਦੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਕਿਉਂ ਅਗਲੇ ਆਪਾਂ ਜਦੋਂ ਇਹਨਾਂ ਦੀ ਕੋਈ ਕੰਮ ਕਾਣੋ ਨਹੀਂ ਗੀ, ਕੋਈ ਦੁੱਧ 'ਚ ਨਹੀਂ, ਕੋਈ ਚਵਾਈ 'ਚ ਨਹੀਂ, ਤੇ ਜਿਹੜੀ ਇਹ ਗੱਭਣ ਉਹ ਵੀ ਆਪਣੀ ਅਗਲਾ ਐ ਪਾਸ ਕਰਕੇ ਫੇਰ ਖੜੇ।
ਨਾ ਨਾ, ਫਿਰ ਸਹੀ ਗੱਲ ਹੈ। ਹੂੰ, ਬਸ ਜੀ ਬਸ, ਆਲੇ ਚੈੱਕ ਕਰਕੇ ਲੈ ਕੇ ਜਾਓ।
ਹਾਂਜੀ, ਤੇ ਆ ਮੇਰੇ ਭੈਣ ਭਰਾਵਾਂ ਨੂੰ ਬੇਨਤੀਆਂ ਵਾ, ਮਹਾਰਾਜ ਤੰਦਰੁਸਤੀ ਰੱਖੇ ਹਰ ਇੱਕ ਨੂੰ।
ਚਲੋ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।